Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ ਪੇਪਰ ਏ ਦੀ 11ਵੀਂ ਕਲਾਸ ਸਟਾਰਟ ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਹੈ, ਚਾਹੇ ਉਹ punjab police ਦਾ ਪੇਪਰ ਹੋਵੇ, ਚਾਹੇ psssb ਦਾ ਕੋਈ ਵੀ ਐਗਜ਼ਾਮ ਹੋਵੇ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਭਾਰਤੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਦੀਆਂ ਕਿੰਨੀਆਂ ਉਪਭਾਸ਼ਾਵਾਂ ਹਨ? ਇਸ ਦਾ ਸਹੀ ਉੱਤਰ ਹੈ ਭਾਰਤੀ ਪੰਜਾਬ ਵਿੱਚ 4 ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਪ੍ਰਸ਼ਨ ਨੰਬਰ 2, ਹੇਠ ਲਿਖਿਆਂ ਵਿੱਚੋਂ ਇਕੱਠਵਾਚਕ ਨਾਮ ਦਾ ਉਦਾਹਰਨ ਚੁਣੋ। ਸਭਾ, ਤੀਰਥ, ਕਲਾ, ਬੱਸ। ਇਸ ਦਾ ਸਹੀ ਉੱਤਰ ਹੈ ਸਭਾ, ਇਸ ਵਿੱਚ ਇੱਕ ਇਕੱਠਵਾਚਕ ਨਾਮ ਹੈ। ਪ੍ਰਸ਼ਨ number 2, Geography is my favourite subject ਦਾ ਪੰਜਾਬੀ ਅਨੁਵਾਦ ਕੀ ਹੈ? ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ, ਭੂਗੋਲ ਮੇਰਾ ਪਸੰਦੀਦਾ ਵਿਸ਼ਾ ਹੈ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 4, ਸੱਪ ਨੂੰ ਦੁੱਧ ਪਿਲਾਉਣਾ ਮੁਹਾਵਰੇ ਦਾ ਕੀ ਅਰਥ ਹੈ? ਦੁਸ਼ਮਣ ਪਾਲਣਾ, ਸੱਪ ਦੀ ਸੇਵਾ ਕਰਨਾ, ਦੁਸ਼ਮਣੀ ਨਿਭਾਉਣੀ, ਦੁਸ਼ਮਣ ਨੂੰ ਦੋਸਤ ਬਣਾਉਣਾ। ਇਸ ਦਾ ਸਹੀ ਉੱਤਰ ਹੈ ਦੁਸ਼ਮਣ ਪਾਲਣਾ। ਆਥਣ ਸ਼ਬਦ ਦਾ ਸਮਾਨਾਰਥੀ ਹੋਵੇਗਾ ਸ਼ਾਮ, ਸਵੇਰਾ, ਪ੍ਰਭਾਤ, ਸ਼ਾਮ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ, ਸ਼ਾਮ। ਸਬਲੀਮਿਟੀ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਇਹਨਾਂ ਵਿੱਚੋਂ ਸਬਲੀਮਿਟੀ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਅਪ੍ਰਭਾਵਸ਼ੀਲ ਇਸ ਦਾ ਪੰਜਾਬੀ ਅਨੁਵਾਦ ਨਹੀਂ ਹੈ। ਉੱਚਤਾ ਇਸ ਦਾ ਪੰਜਾਬੀ ਅਨੁਵਾਦ ਹੈ। ਮਹਾਨਤਾ ਇਸ ਦਾ ਪੰਜਾਬੀ ਅਨੁਵਾਦ ਹੈ। ਸ਼੍ਰੇਸ਼ਠਤਾ ਇਸ ਦਾ ਪੰਜਾਬੀ ਅਨੁਵਾਦ ਹੈ। ਪ੍ਰਸ਼ਨ ਨੰਬਰ 7, ਅਧਰੰਗ ਸ਼ਬਦ ਵਿੱਚ ਅਗੇਤਰ ਹੈ। ਅਧਰੰਗ ਸ਼ਬਦ ਵਿੱਚ ਅਗੇਤਰ ਕਿਹੜਾ ਹੈ? ਇਸ ਦਾ ਸਹੀ ਉੱਤਰ ਹੈ ਇਸ ਵਿੱਚ ਅਗੇਤਰ ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਕਿਹੜਾ ਸ਼ਬਦ ਸ਼ੁੱਧ ਨਹੀਂ ਹੈ? ਵਿਗਿਆਪਨ, ਵਿਟਕਰਾ, ਵਿਆਕਰਨ, ਵਿਗਿਆਨ। ਇਸ ਦਾ ਸਹੀ ਉੱਤਰ ਹੈ ਵਿਟਕਰਾ ਇਸ ਵਿੱਚ ਸ਼ੁੱਧ ਸ਼ਬਦ ਨਹੀਂ ਹੈ। ਪ੍ਰਸ਼ਨ ਨੰਬਰ 9, ਉਹ ਥਾਂ ਜੋ ਸਾਰੇ ਪਿੰਡ ਲਈ ਸਾਂਝੀ ਹੋਵੇ ਉਸ ਲਈ ਹੇਠ ਲਿਖਿਆਂ ਵਿੱਚੋਂ ਇੱਕ ਸ਼ਬਦ ਚੁਣੋ। ਜੋ ਸਾਰੇ ਪਿੰਡ ਲਈ ਸਾਂਝੀ ਜਗ੍ਹਾ ਹੁੰਦੀ ਹੈ ਉਸ ਨੂੰ ਸ਼ਾਮਲਾਟ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ।
ਪ੍ਰਸ਼ਨ ਨੰਬਰ 10, ਟਸ ਤੋਂ ਮਸ ਨਾ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਦੁੱਖ ਝੱਲਣਾ, ਰਤਾ ਪਰਵਾਹ ਨਾ ਕਰਨਾ, ਗੱਡੀ ਸਟਾਰਟ ਨਾ ਹੋਣਾ, ਪੀੜ ਜਾਂ ਦਰਦ ਮੰਨਣਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਰਤਾ ਪਰਵਾਹ ਨਾ ਕਰਨਾ। ਪ੍ਰਸ਼ਨ ਨੰਬਰ 11, ਹੇਠ ਲਿਖਿਆਂ ਵਿੱਚੋਂ ਸਹੀ ਵਾਕ ਦੀ ਚੋਣ ਕਰੋ। ਘਾਹ ਨਰਮ ਹੈ, ਸੀਤਾ ਸਕੂਲ ਗਏ, ਗਰਮੀ ਹੈ ਰਹੀ, ਗਰਮੀ ਗਰਮ ਗਿਆ ਕਿੱਥੇ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ, ਘਾਹ ਨਰਮ ਹੈ, ਇਹ ਇੱਕ ਸਹੀ ਵਾਕ ਹੈ। ਪ੍ਰਸ਼ਨ ਨੰਬਰ 12, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਸ਼ਬਦ ਕਿਸੇ ਕਿਰਿਆ ਦਾ ਪ੍ਰਗਟਾਵਾ ਕਰਦਾ ਹੈ? ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਤੁਰਨਾ ਇੱਕ ਕਿਰਿਆ ਹੈ। ਪ੍ਰਸ਼ਨ ਨੰਬਰ 13, ਟ੍ਰਾਇੰਗਲ ਦਾ ਪੰਜਾਬੀ ਅਨੁਵਾਦ ਕੀ ਹੈ? ਇਸ ਦਾ ਪੰਜਾਬੀ ਅਨੁਵਾਦ ਆਪਸ਼ਨ ਨੰਬਰ ਸੀ, ਤਿਕੋਣ ਇਸ ਦਾ ਪੰਜਾਬੀ ਅਨੁਵਾਦ ਹੈ। ਪ੍ਰਸ਼ਨ ਨੰਬਰ 14, ਸਟਾਈਲ ਦਾ ਪੰਜਾਬੀ ਅਨੁਵਾਦ ਕੀ ਹੈ? ਬਚਾਓ, ਸ਼ੈਲੀ, ਗੜਬੜ, ਸੜਕ। ਇਸ ਦਾ ਰਾਈਟ ਆਨਸਰ ਹੈ, ਸਟਾਈਲ ਸ਼ਬਦ ਦਾ ਪੰਜਾਬੀ ਅਨੁਵਾਦ ਹੈ ਸ਼ੈਲੀ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 15, ਹੇਠ ਲਿਖਿਆਂ ਵਿੱਚੋਂ ਪੜਨਾਂਵ ਦਾ ਉਦਾਹਰਨ ਕਿਹੜਾ ਹੈ? ਤੁਸੀਂ, ਤੇਜ਼, ਖੋਜ, ਲਖਨਊ। ਇਸ ਦਾ ਸਹੀ ਉੱਤਰ ਹੈ, ਇਸ ਵਿੱਚ ਪੜਨਾਂਵ ਤੁਸੀਂ ਇੱਕ ਪੜਨਾਂਵ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 16, ਚਿਲਡਰਨ ਆਰ ਪਲੇਇੰਗ ਦਾ ਪੰਜਾਬੀ ਅਨੁਵਾਦ ਕੀ ਹੈ? ਬੱਚਾ ਰੋ ਪਿਆ, ਬੱਚੇ ਖੇਡਣਗੇ, ਬੱਚੇ ਖੇਡ ਰਹੇ ਹਨ, ਬੱਚਾ ਖੇਡ ਗਿਆ ਹੈ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਬੱਚੇ ਖੇਡ ਰਹੇ ਹਨ। ਪ੍ਰਸ਼ਨ ਨੰਬਰ 17, ਘਿਓ ਦੇ ਦੀਵੇ ਬਾਲਣਾ ਮੁਹਾਵਰੇ ਦਾ ਕੀ ਅਰਥ ਹੈ? ਬਹੁਤ ਖੁਸ਼ੀ ਮਨਾਉਣੀ, ਬਹੁਤ ਤਰਲ ਹੋਣਾ, ਬਹੁਤ ਅਮੀਰ ਹੋਣਾ, ਬਹੁਤ ਗਰਮੀ ਹੋਣਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਏ, ਬਹੁਤ ਖੁਸ਼ੀ ਮਨਾਉਣੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 18, ਸਹੇਲੀ ਦਾ ਪੁਲਿੰਗ ਚੁਣੋ। ਸਹੇਲਨ, ਸਹੇਲਾ, ਸਹੇਲਣੀ, ਮਿੱਤਰ। ਇਸ ਦਾ ਸਹੀ ਉੱਤਰ ਹੈ, ਸਹੇਲੀ ਸ਼ਬਦ ਦਾ ਪੁਲਿੰਗ ਹੈ ਮਿੱਤਰ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 19, ਹੇਠ ਲਿਖਿਆਂ ਵਿੱਚੋਂ ਸੰਬੰਧਕ ਸ਼ਬਦ ਦੀ ਚੋਣ ਕਰੋ। ਨੇ, ਪਰ, ਕੀ, ਕਿਸ। ਇਸ ਵਿੱਚ ਸੰਬੰਧਕ ਆਪਸ਼ਨ ਨੰਬਰ ਏ ਨੇ ਸੰਬੰਧਕ ਸ਼ਬਦ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪੰਜਾਬੀ ਭਾਸ਼ਾ ਲਈ ਕਿਹੜੀ ਢੁਕਵੀਂ ਲਿਪੀ ਹੈ? ਪੰਜਾਬੀ ਭਾਸ਼ਾ ਲਈ ਕਿਹੜੀ ਢੁਕਵੀਂ ਲਿਪੀ ਹੈ? ਰੋਮਨ ਲਿਪੀ, ਗੁਰਮੁਖੀ ਲਿਪੀ, ਦੇਵਨਾਗਰੀ ਲਿਪੀ, ਸ਼ਾਹਮੁਖੀ ਲਿਪੀ। ਇਸ ਦਾ ਸਹੀ ਉੱਤਰ ਹੈ, ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਗੁਰਮੁਖੀ ਲਿਪੀ ਹੈ। ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ।
ਪ੍ਰਸ਼ਨ ਨੰਬਰ 21, ਪੰਜਾਬੀ ਵਿੱਚ ਕਿੰਨੇ ਵਚਨ ਹਨ? 2, 1, 3, 4। ਇਸ ਦਾ ਸਹੀ ਉੱਤਰ ਹੈ ਪੰਜਾਬੀ ਵਿੱਚ ਦੋ ਵਚਨ ਹੁੰਦੇ ਹਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 22, ਬਰੀਫ ਦਾ ਪੰਜਾਬੀ ਅਨੁਵਾਦ ਕੀ ਹੈ? ਕਾਹਲਾ, ਬੋਲਾ, ਕਰੀਬ, ਸੰਖੇਪ। ਬਰੀਫ ਦਾ ਪੰਜਾਬੀ ਅਨੁਵਾਦ ਸੰਖੇਪ ਸ਼ਬਦ ਇਸ ਦਾ ਸਹੀ ਉੱਤਰ ਹੈ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 23, ਹੇਠ ਲਿਖਿਆਂ ਵਿੱਚੋਂ ਭਾਵਵਾਚਕ ਨਾਮ ਕਿਹੜਾ ਹੈ? ਤਾਰੀਖ, ਕੁਲਦੀਪ, ਚਿੰਤਾ, ਪਾਣੀ। ਇਸ ਦਾ ਸਹੀ ਉੱਤਰ ਹੈ ਇਹਨਾਂ ਵਿੱਚੋਂ ਭਾਵਵਾਚਕ ਨਾਮ ਚਿੰਤਾ ਇੱਕ ਭਾਵਵਾਚਕ ਨਾਮ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਡੂੰਘਾ ਸ਼ਬਦ ਦਾ ਸਮਾਨਾਰਥੀ ਸ਼ਬਦ ਕਿਹੜਾ ਹੈ? ਕਾਲਾ, ਨੀਵਾ, ਤਾਜ਼ਾ, ਗਹਿਰਾ। ਇਸ ਦਾ ਸਹੀ ਉੱਤਰ ਹੈ ਡੂੰਘਾ ਸ਼ਬਦ ਦਾ ਸਮਾਨਾਰਥੀ ਸ਼ਬਦ ਗਹਿਰਾ ਸ਼ਬਦ ਹੈ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 25, ਜਵਾਈ ਸ਼ਬਦ ਦਾ ਇਸਤਰੀ ਲਿੰਗ ਕੀ ਹੈ? ਧੀ, ਦਰਾਣੀ, ਨਨਾਣ, ਭੈਣ। ਇਸ ਦਾ ਸਹੀ ਉੱਤਰ ਹੈ ਜਵਾਈ ਸ਼ਬਦ ਦਾ ਇਸਤਰੀ ਲਿੰਗ ਧੀ ਹੈ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 26, ਹੇਠ ਲਿਖੇ ਸ਼ਬਦਾਂ ਵਿੱਚੋਂ ਇੱਕ ਵਚਨ ਚੁਣੋ। ਫਰਨੀਚਰ, ਘੋੜਾ, ਮੁੰਡੇ, ਫਲ। ਇਸ ਦਾ ਸਹੀ ਉੱਤਰ ਹੈ ਇਸ ਵਿੱਚ ਇੱਕ ਵਚਨ ਸ਼ਬਦ ਘੋੜਾ ਸ਼ਬਦ ਇੱਕ ਵਚਨ ਸ਼ਬਦ ਹੈ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 27, ਇਹ ਮੋਹਨ ਦਾ ਸਕੂਟਰ ਹੈ ਵਾਕ ਵਿੱਚ ਦਾ ਕੀ ਹੈ? ਕਿਰਿਆ, ਸੰਬੰਧਕ, ਵਿਸ਼ੇਸ਼ਣ, ਯੋਜਕ। ਇਸ ਦਾ ਸਹੀ ਉੱਤਰ ਹੈ ਇਸ ਵਿੱਚ ਦਾ ਸ਼ਬਦ ਇੱਕ ਸੰਬੰਧਕ ਸ਼ਬਦ ਹੈ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 28, ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਡਾਕਖਾਨਾ, ਡਾਕ ਪੋਸਟ, ਡਾਕਦਾਰ, ਪੋਸਟਖਾਨਾ। ਇਸ ਦਾ ਸਹੀ ਉੱਤਰ ਹੈ ਡਾਕਖਾਨਾ ਇੱਕ ਸਮਾਸੀ ਸ਼ਬਦ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਖਾਨਿਓਂ ਜਾਣਾ ਦਾ ਕੀ ਅਰਥ ਹੈ? ਗੁੱਸਾ ਕਰਨਾ, ਘਬਰਾ ਜਾਣਾ, ਇੱਧਰ ਉੱਧਰ ਭਟਕਣਾ, ਭੱਜ ਜਾਣਾ। ਇਸ ਦਾ ਸਹੀ ਉੱਤਰ ਹੈ ਘਬਰਾ ਜਾਣਾ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 30, ਸ਼ੁੱਧ ਮੁਹਾਵਰਾ ਚੁਣੋ। ਸਿਰੋਂ ਕਾ ਲੰਘਣਾ, ਸਿਰੋਂ ਪੈਰ ਲੰਘਣਾ, ਸਿਰੋਂ ਤੇਲ ਲੰਘਣਾ, ਸਿਰੋਂ ਪਾਣੀ ਲੰਘਣਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ ਸਿਰੋਂ ਪਾਣੀ ਲੰਘਣਾ ਇੱਕ ਸ਼ੁੱਧ ਮੁਹਾਵਰਾ ਹੈ।
ਪ੍ਰਸ਼ਨ ਨੰਬਰ 31, ਸੋਹਣਾ, ਹੁਸੀਨ, ਸੁੰਦਰ ਸ਼ਬਦ ਦਾ ਹੋਰ ਕਿਹੜਾ ਸਮਾਨਾਰਥ ਸ਼ਬਦ ਹੋ ਸਕਦਾ ਹੈ? ਰੂਪਵੰਤ, ਕੋਝਾ, ਸਾਤਵਿਕ, ਖਰਾਂਟ। ਇਸ ਦਾ ਰਾਈਟ ਆਨਸਰ ਹੈ ਸੋਹਣਾ, ਹੁਸੀਨ, ਸੁੰਦਰ ਇਹਨਾਂ ਦਾ ਸਮਾਨਾਰਥੀ ਸ਼ਬਦ, ਰੂਪਵੰਤ ਇਹਨਾਂ ਦਾ ਸਮਾਨਾਰਥੀ ਸ਼ਬਦ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 32, ਆਮ ਜਾਂ ਜਾਤੀਵਾਚਕ ਸ਼ਬਦ ਚੁਣੋ। ਤੇਲ, ਕਮੀ, ਸੋਨਾ, ਵਿਦਿਆਰਥੀ। ਦਾ ਸਹੀ ਉੱਤਰ ਹੈ ਵਿਦਿਆਰਥੀ ਸ਼ਬਦ ਇੱਕ ਆਮ ਵਾਚਕ ਜਾਂ ਜਾਤੀਵਾਚਕ ਸ਼ਬਦ ਹੈ। ਪ੍ਰਸ਼ਨ ਨੰਬਰ 33, ਉਸ ਦੀ ਪੱਗ ਦਾ ਰੰਗ ਨੀਲਾ ਹੈ, ਵਾਕ ਵਿੱਚ ਵਿਸ਼ੇਸ਼ਣ ਕਿਹੜਾ ਹੈ? ਇਸ ਦਾ ਰਾਈਟ ਆਨਸਰ ਹੈ ਨੀਲਾ। ਨੀਲਾ ਇੱਕ ਵਿਸ਼ੇਸ਼ਣ ਹੈ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 34, ਕੋਹਿਨੂਰ ਕੀਮਤੀ ਹੀਰਾ ਹੈ ਵਿੱਚ ਕੋਹਿਨੂਰ ਕੀ ਹੈ? ਵਸਤੂਵਾਚਕ ਨਾਮ, ਖਾਸ ਨਾਮ, ਭਾਵਵਾਚਕ ਨਾਮ, ਆਮ ਨਾਮ। ਇਸ ਦਾ ਸਹੀ ਉੱਤਰ ਹੈ ਇਹ ਇੱਕ ਖਾਸ ਨਾਮ ਹੈ। ਪ੍ਰਸ਼ਨ ਨੰਬਰ 35, ਬਣਤਰ ਦੇ ਆਧਾਰ ਤੇ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਬਣਤਰ ਦੇ ਆਧਾਰ ਤੇ ਸ਼ਬਦ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਇਸ ਦਾ ਰਾਈਟ ਆਨਸਰ ਹੈ ਬਣਤਰ ਦੇ ਆਧਾਰ ਤੇ ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 36, ਸਹੀ ਸਮਾਸੀ ਸ਼ਬਦ ਚੁਣੋ। ਕੰਮ ਕਮਾਈ, ਕੰਮ ਵਿਵਹਾਰ, ਕੰਮ ਕਿਰਿਆ, ਕੰਮ ਧੰਦਾ। ਇਸ ਦਾ ਸਹੀ ਉੱਤਰ ਹੈ, ਇਸ ਦਾ ਰਾਈਟ ਸਮਾਸੀ ਸ਼ਬਦ ਹੈ ਕੰਮ ਧੰਦਾ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 37, ਮਲਵਈ ਕੀ ਹੈ? ਖੇਤਰ, ਉਪਭਾਸ਼ਾ, ਉਪਭਾਸ਼ਾ, ਭਾਸ਼ਾ, ਕੋਈ ਵੀ ਨਹੀਂ। ਇਸ ਦਾ ਰਾਈਟ ਆਨਸਰ ਹੈ ਮਲਵਈ ਇੱਕ ਉਪਭਾਸ਼ਾ ਹੈ ਜੋ ਮਾਲਵਾ ਖੇਤਰ ਵਿੱਚ ਬੋਲੀ ਜਾਂਦੀ ਹੈ, ਜੋ ਮਾਲਵਾ ਖੇਤਰ ਵਿੱਚ ਬੋਲੀ ਜਾਂਦੀ ਹੈ। ਮਾਲਵਾ ਖੇਤਰ ਵਿੱਚ 15 ਜ਼ਿਲ੍ਹੇ ਹਨ। ਮਾਲਵਾ ਖੇਤਰ ਵਿੱਚ 15 ਜ਼ਿਲ੍ਹੇ ਹਨ। ਪ੍ਰਸ਼ਨ ਨੰਬਰ 38, ਰੂਪ ਦੇ ਆਧਾਰ ਤੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? 4, 5, 2, 3। ਇਸ ਦਾ ਸਹੀ ਉੱਤਰ ਹੈ ਰੂਪ ਦੇ ਆਧਾਰ ਤੇ ਯੋਜਕ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 39, ਕਿਹੜੇ ਸ਼ਬਦ ਵਾਕ ਵਿੱਚ ਇਕੱਲਿਆਂ ਹੀ ਹੋਰਨਾਂ ਸ਼ਬਦਾਂ ਨਾਲ ਸੰਬੰਧ ਦੱਸਣ ਉਹਨਾਂ ਨੂੰ ਕਿਹਾ ਜਾਂਦਾ ਹੈ? ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪੂਰਨ ਸੰਬੰਧਕ, ਮਿਸ਼ਰਤ ਸੰਬੰਧਕ, ਅਪੂਰਨ ਸੰਬੰਧਕ, ਸੰਯੁਕਤ ਸੰਬੰਧਕ। ਇਸ ਦਾ ਰਾਈਟ ਆਨਸਰ ਹੈ ਪੂਰਨ ਸੰਬੰਧਕ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ।
ਪ੍ਰਸ਼ਨ ਨੰਬਰ 40, ਕਾਰਦੰਤਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ? 2, 3, 4, 5। ਇਸ ਦਾ ਰਾਈਟ ਆਨਸਰ ਹੈ ਕਾਰਦੰਤਕ ਦੀਆਂ 4 ਕਿਸਮਾਂ ਹੁੰਦੀਆਂ ਹਨ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 41, ਹੇਠ ਲਿਖਿਆਂ ਵਿੱਚੋਂ ਸ਼ੁੱਧ ਵਾਕ ਚੁਣੋ। ਮੁੰਡੇ ਨੇ ਦੌੜਦਾ ਹੈ, ਮੁੰਡੇ ਦੌੜਦਾ ਹੈ, ਮੁੰਡੇ ਦੌੜਦੇ ਹਨ, ਮੁੰਡੇ ਦੌੜਦੇ ਹੈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ, ਮੁੰਡੇ ਦੌੜਦੇ ਹਨ। ਇਹ ਇੱਕ ਸ਼ੁੱਧ ਵਾਕ ਹੈ। ਪ੍ਰਸ਼ਨ ਨੰਬਰ 42, ਕਿਸੇ ਨੂੰ ਹਰਾ ਦਿੱਤਾ ਜਾਵੇ ਤਾਂ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਦੰਦ ਪੀਣੇ, ਦੰਦ ਕੱਢਣੇ, ਦੰਦ ਖੱਟੇ ਕਰਨੇ, ਦੰਦ ਤੋੜਨੇ। ਇਸ ਦਾ ਸਹੀ ਉੱਤਰ ਹੈ ਜਦੋਂ ਕਿਸੇ ਨੂੰ ਹਰਾ ਦਿੱਤਾ ਜਾਂਦਾ ਹੈ ਤਾਂ ਉਸ ਲਈ ਮੁਹਾਵਰਾ ਦੰਦ ਖੱਟੇ ਕਰਨੇ ਵਰਤਿਆ ਜਾਂਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 43, ਲੱਤ ਅੜਾਉਣੀ ਦਾ ਅਰਥ ਕੀ ਹੈ? ਚੁਗਲੀ ਕਰਨੀ, ਸਿਫਤ ਕਰਨੀ, ਖਾਮਖਾ ਦਖਲ ਦੇਣਾ, ਸੰਭਲਿਆ ਨਾ ਜਾਣਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਇਸ ਦਾ ਰਾਈਟ ਆਨਸਰ ਹੈ ਖਾਮਖਾ ਦਖਲ ਦੇਣਾ। ਪ੍ਰਸ਼ਨ ਨੰਬਰ 44, ਹੇਠ ਦਿੱਤਿਆਂ ਵਿੱਚੋਂ ਸੰਬੰਧਕ ਚੁਣੋ। ਤੂੰ, ਤੁਸੀਂ, ਦਾ, ਦੇ, ਕੌਣ, ਕਦੋਂ, ਮੈਂ, ਸਾਡਾ। ਇਸ ਦਾ ਰਾਈਟ ਆਨਸਰ ਹੈ ਇਸ ਵਿੱਚ ਸੰਬੰਧਕ ਦਾ ਅਤੇ ਦੇ ਸੰਬੰਧਕ ਸ਼ਬਦ ਹਨ। ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 45, ਪ੍ਰਿੰਸੀਪਲ ਸਾਹਿਬ ਕਾਲਜ ਆਏ ਅਤੇ ਉਹਨਾਂ ਨੇ ਭਾਸ਼ਣ ਦਿੱਤਾ ਵਾਕ ਦੀ ਕਿਹੜੀ ਕਿਸਮ ਹੈ? ਮਿਸ਼ਰਤ ਵਾਕ, ਸਧਾਰਨ ਵਾਕ, ਸੰਯੁਕਤ ਵਾਕ, ਪ੍ਰਸ਼ਨਵਾਚਕ ਵਾਕ। ਇਸ ਦਾ ਸਹੀ ਉੱਤਰ ਹੈ ਇਹ ਇੱਕ ਸੰਯੁਕਤ ਵਾਕ ਹੈ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 46, ਪਿੱਠ ਠੋਕਣੀ ਕੀ ਹੈ? ਅਖਾਣ, ਰੂਪਕ, ਮੁਹਾਵਰਾ, ਵਾਕੰਸ਼। ਇਸ ਦਾ ਸਹੀ ਉੱਤਰ ਹੈ ਪਿੱਠ ਠੋਕਣੀ ਇੱਕ ਅਖਾਣ ਹੈ। ਆਪਸ਼ਨ ਨੰਬਰ ਏ ਇਸ ਦਾ ਰਾਈਟ ਆਨਸਰ ਹੈ। ਉਸ ਦੀ ਪੱਗ ਦਾ ਰੰਗ ਲਾਲ ਹੈ ਵਾਕ ਵਿੱਚ ਕਿਰਿਆ ਕਿਹੜਾ ਸ਼ਬਦ ਹੈ? ਦੀ ਪੱਗ ਦਾ ਰੰਗ ਲਾਲ ਹੈ ਵਾਕ ਵਿੱਚ ਕਿਰਿਆ ਕਿਹੜਾ ਸ਼ਬਦ ਹੈ? ਇਸ ਦਾ ਰਾਈਟ ਆਨਸਰ ਹੈ ਹੈ ਇਸ ਵਿੱਚ ਇੱਕ ਕਿਰਿਆ ਹੈ। ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ 48, ਚਿੱਟੀ ਦਾੜ੍ਹੀ ਵਾਲਾ ਸ਼ਬਦ ਤੋਂ ਸਮਾਸੀ ਸ਼ਬਦ ਬਣਾਓ। ਚਿੱਟੀਆਂ ਦਾੜ੍ਹੀਆਂ, ਚਿੱਟ ਦਾੜ੍ਹੀਆ, ਦਾੜ੍ਹੀ ਚਿੱਟੀ, ਚਿੱਟੀ ਦਾੜ੍ਹੀ ਵਾਲਾ। ਇਸ ਵਿੱਚ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, ਚਿੱਟ ਦਾੜ੍ਹੀਆ। ਸ਼ੁੱਧ ਮੁਹਾਵਰਾ ਚੁਣੋ। ਹੱਥ ਅੱਡਣੇ, ਹੱਥ ਲਾਉਣੇ, ਹੱਥ ਹਿਲਾਉਣੇ, ਹੱਥ ਵੇਖਣੇ। ਇਸ ਦਾ ਰਾਈਟ ਆਨਸਰ ਹੈ ਹੱਥ ਅੱਡਣੇ ਇੱਕ ਸ਼ੁੱਧ ਮੁਹਾਵਰਾ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ 50, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਕਿਰਿਆ ਹੈ? ਇਹਨਾਂ ਵਿੱਚੋਂ ਕਿਰਿਆ ਸ਼ਬਦ ਬੈਠਦੇ ਇੱਕ ਕਿਰਿਆ ਸ਼ਬਦ ਹੈ। ਆਪਸ਼ਨ ਨੰਬਰ ਡੀ ਇਸ ਦਾ ਰਾਈਟ ਆਨਸਰ ਹੈ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।